Baba Bulleh Shah ji ਕਹਿੰਦੇ ਨੇ ਕਿ ਕਦੇ ਮਹਿਕ ਨਾ ਮੁੱਕਦੀ ਫੁੱਲਾਂ ਵਿੱਚੋਂ, ਫੁੱਲ ਸੁੱਕਦੇ ਸੁੱਕਦੇ ਸੁੱਕ ਜਾਂਦੇ, ਤੇ ਕੋਈ ਕਦਰ ਨਾ ਜਾਣੇ ਪਿਆਰ ਦੀ, ਦਿਲ ਟੁੱਟਦੇ ਟੁੱਟਦੇ ਟੁੱਟ ਜਾਂਦੇ, ਤੇ ਕੋਈ ਮੁੱਲ ਨਹੀਂ ਜੱਗ ਉੱਤੇ ਰਿਸ਼ਤਿਆਂ ਦਾ, ਇਹ ਛੁੱਟਦੇ ਛੁੱਟਦੇ ਛੁੱਟ ਜਾਂਦੇ। ਤੇ ਕਦੀ ਪਿਆਰ ਨਹੀਂ ਮੁੱਕਦਾ ਦਿਲਾਂ ਵਿੱਚੋਂ, ਸਾਹ ਮੁੱਕਦੇ ਮੁੱਕਦੇ ਮੁੱਕ ਜਾਂਦੇ, ਸਾਹ ਮੁੱਕਦੇ ਮੁੱਕਦੇ ਮੁੱਕ ਜਾਂਦੇ। ਵੜ ਇਸ਼ਕ ਪ੍ਰੇਮ ਦੀ ਨਗਰੀ ਵਿੱਚ ਅਸੀਂ ਆਪਣਾ ਆਪ ਗਵਾ ਬੈਠੇ, ਇੱਕ ਮੱਕਿਓਂ ਖਾਲੀ ਮੁੜ ਆਉਂਦੇ, ਇੱਕ ਘਰ ਵਿੱਚ ਯਾਰ ਨੂੰ ਪਾ ਬੈਠੇ, ਇੱਕ ਘਰ ਵਿੱਚ ਯਾਰ ਨੂੰ ਪਾ ਬੈਠੇ। ਤੇ ਐਨ ਇਸ਼ਕ ਕਮਾਈ ਵਿੱਚ ਨਸ਼ਰ ਹੋਈ, ਨਿਕਲ ਗਈ ਮੈਂ ਦੀਨ ਈਮਾਨ ਵਿੱਚੋਂ, ਤੇ ਚੜ੍ਹੀ ਸ਼ੌਕ ਸ਼ਰਾਬ ਦੀ ਆਨ ਮਸਤੀ, ਕਲਮਾ ਪੜ੍ਹਾਂ ਮੈਂ ਕਿਸ ਜ਼ੁਬਾਨ ਵਿੱਚੋਂ। ਤੇ ਸ਼ਾਮ ਵੇਂਦਿਆਂ ਸ਼ਾਮ ਕਜ਼ਾ ਹੋ ਗਈ, ਤੇ ਭੁੱਲ ਗਈ ਨਮਾਜ਼ ਧਿਆਨ ਵਿੱਚੋਂ। ਉਹ ਬੁੱਲ੍ਹਿਆ ਯਾਰ ਦੀ ਸੂਰਤ ਵੇਖ ਕੇ ਗਈਆਂ ਸੂਰਤਾਂ ਭੁੱਲ ਕੁਰਾਨ ਵਿੱਚੋਂ, ਗਈਆਂ ਸੂਰਤਾਂ ਭੁੱਲ ਕੁਰਾਨ ਵਿੱਚੋਂ। ਅਸੀਂ ਬੰਦੇ ਯਾਰ ਫਕੀਰ ਜਿਹੇ, ਤੇਰੀ ਜ਼ਾਤ ਕਿੱਥੇ ਮੇਰੀ ਜ਼ਾਤ ਕਿੱਥੇ, ਤੇਰੇ ਹੱਥ ਸਿਆਹੀ ਮੇਰੇ ਹੱਥ ਕਾਸਾ, ਤੇਰੇ ਨਾਲ ਰਲਣ ਦੀ ਮੇਰੀ ਔਕਾਤ ਕਿੱਥੇ। ਤੇ ਆਸ਼ਿਕ ਦਾ ਕੰਮ ਰੋਣਾ ਧੋਣਾ, ਬਿਨ ਰੋਇਓਂ ਨਹੀਂ ਮਨਜ਼ੂਰੀ, ਦਿਲ ਰੋਵੇ ਭਾਵੇਂ ਰੋਵਣ ਅੱਖੀਆਂ, ਵਿੱਚ ਇਸ਼ਕ ਦੇ ਰੋਣਾ ਏ ਜ਼ਰੂਰੀ। ਕੁਝ ਤੇ ਰੋਂਦੇ ਦੀਦ ਦੀ ਖਾਤਰ, ਕੁਝ ਤੇ ਰੋਂਦੇ ਦੀਦ ਦੀ ਖਾਤਰ, ਕੁਝ ਰੋਂਦੇ ਵਿੱਚ ਹਜ਼ੂਰੀ। ਉਹ bulleh shah ਇਸ਼ਕ ਵਿੱਚ ਰੋਣਾ ਪੈਂਦਾ, ਵਸਲ ਹੋਵੇ ਭਾਵੇਂ ਦੂਰੀ, ਵਸਲ ਹੋਵੇ ਭਾਵੇਂ ਦੂਰੀ। Bulleh Shah ਚਲ ਓਥੇ ਚਲੀਏ, ਜਿੱਥੇ ਹੋਵਣ ਸਾਰੇ ਅੰਨ੍ਹੇ, ਨਾ ਕੋਈ ਸਾਡੀ ਜ਼ਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਬੁੱਲ੍ਹਿਆ ਚਾਦਰ ਮੈਲੀ ਸਾਬਣ ਥੋੜ੍ਹਾ, ਬੈਠ ਕਿਨਾਰੇ ਧੋਵਾਂਗੇ, ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵਾਂਗੇ ਫਿਰ ਰੋਵਾਂਗੇ।
ਕਰਮ ਸ਼ਰਮ ਤੇ ਧਰਮ ਬਤਾਵਣ, ਸੰਗਲ ਪਾਵਨ ਪੈਰੀਂ। ਤੇ ਜ਼ਾਤ ਮਜ਼ਹਬ ਐ ਇਸ਼ਕ ਨਾ ਪੁੱਛਦਾ, ਇਸ਼ਕ ਸ਼ਰਾਂ ਦਾ ਵੈਰੀ। ਭੁੱਖ ਵਿੱਚ ਪਰਦਾਦਾਰੀ ਕਾਹਦੀ, ਚਾਦਰ ਚਾਰ ਦੀਵਾਰੀ ਕਾਹਦੀ। ਤੇ ਮੇਰੇ ਘਰ ਦੀਆਂ ਕੰਧਾਂ ਹੈ ਕੋਈ ਨਹੀਂ, ਤੇ ਬੂਹਾ ਕਾਹਦਾ ਬਾਰੀ ਕਾਹਦੀ। ਮੁਸ਼ਕਲ ਵੇਲੇ ਜੋ ਕੰਮ ਨਾ ਆਵੇ, ਉਹ ਬੱਲਿਆ ਉਹ ਕਾਹਦਾ ਯਾਰ ਤੇ ਯਾਰੀ ਕਾਹਦੀ, ਉਹ ਕਾਹਦਾ ਯਾਰ ਤੇ ਯਾਰੀ ਕਾਹਦੀ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।